ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਬਲੌਗ ਦੇ ਵਿੱਚ ਆਪਾਂ ਰੁਕੇ ਹੋਏ ਹਾਂ ਹੁਣ ਪਿੰਡ ਪੁੰਟੋ। ਜਦੋਂ ਕਲਾੜ ਲੰਘਦੇ ਹਾਂ ਆਪਾਂ, ਕਲਾੜ ਲੰਘ ਕੇ ਅੱਗੇ ਇੱਕ ਪੂਰਾ ਰਿਮੋਟ ਏਰੀਆ, 8-9 ਕਿਲੋਮੀਟਰ ਵਾਟ ਉੱਪਰ ਨੂੰ ਆਉਣਾ ਪੈਂਦਾ, ਤਾਂ ਉੱਥੇ ਇਹ ਪਿੰਡ ਆ। ਮੇਨ ਰੋਡ ਤੇ ਥੱਲੇ ਇੱਕ ਬੋਰਡ ਲੱਗਿਆ ਹੋਇਆ, ਤੁਸੀਂ ਮਗਰਲੇ ਬਲੌਗ 'ਚ ਦੇਖ ਹੀ ਲਿਆ ਹੋਊਗਾ। ਅਸੀਂ ਉੱਥੋਂ ਤੜਕੇ ਇੱਧਰ ਤਾਂ ਨੂੰ ਆਏ ਸੀਗੇ। ਸਾਨੂੰ ਇਹ ਸੀਗਾ ਵੀ ਪਿੰਡ ਹੋਊਗਾ ਤੇ ਪਿੰਡ ਦੇ ਵਿੱਚ ਕਿਤੇ ਨਾ ਕਿਤੇ ਹੋਮ ਸਟੇ ਵੀ ਹੋਊਗਾ, ਪਰ ਇੱਥੇ ਹੋਮ ਸਟੇ ਕੋਈ ਨਹੀਂ ਹੈ, ਕਿਉਂਕਿ ਇੱਥੇ ਆਉਂਦਾ ਹੀ ਕੋਈ ਨਹੀਂ ਗਿਆ। ਅਸੀਂ ਪਹਿਲੇ ਟੂਰਿਸਟ ਇੱਥੇ ਆਏ ਹਾਂ ਤੇ ਰਾਹ ਵੀ ਪ੍ਰੋਪਰ ਗਾਂਹ ਤੱਕ ਨਹੀਂ ਜਾਂਦਾ ਗਿਆ, ਪਿੰਡ ਤੱਕ ਨਹੀਂ ਪਹੁੰਚਦਾ ਗਿਆ। ਸੋ ਆਪਾਂ ਪਿੰਡ ਦੇਖਾਂਗੇ ਅੱਜ, ਘੁੰਮਦੇ ਹਾਂ ਪਿੰਡ ਦੇ ਵਿੱਚ ਤੇ ਫਿਰ ਉਸ ਤੋਂ ਬਾਅਦ ਜਾਵਾਂਗੇ sachpass। ਸਾਰਿਆਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਦੇਖਦੇ ਹਾਂ ਪਿੰਡ ਪੁੰਟੋ। ਇਹ ਰਾਹ ਆਉਂਦਾ ਉਧਰੋਂ, ਇਹ 7 ਕਿਲੋਮੀਟਰ ਵਾਟ ਜਮਾਂ ਆਫ ਰੋਡਿੰਗ ਆ। ਤੇ ਇਧਰਲੇ ਪਾਸੇ ਨਾਲ ਇਹਨਾਂ ਦਰਖਤਾਂ ਦੇ ਪਰੇ ਜਿਹੜੇ ਆ ਚੀਲ ਦੇ ਰੁੱਖ ਦਿਸੀ ਜਾਂਦੇ ਆ, ਚੰਦਰਭਾਗਾ ਦਰਿਆ ਜਿਹਨੂੰ ਆਪਾਂ ਚਨਾਬ ਕਹਿ ਦਿੰਦੇ ਆ, ਤੇ ਸਾਹਮਣੇ ਉੱਪਰ ਉਹ ਵਸਿਆ ਹੋਇਆ ਕਲਾੜ। ਆਪਾਂ ਕੱਲ੍ਹ ਇਧਰੋਂ ਲੰਘ ਕੇ ਆਏ ਆ। ਤੇ ਜਿਹੜੇ ਇੱਥੋਂ ਦੇ ਲੋਕ ਨੇ ਲੋਕਲ, ਉਹਨਾਂ ਨੇ ਇੱਥੋਂ ਦੀ ਪਗਡੰਡੀਆਂ ਬਣਾਈਆਂ ਹੋਈਆਂ ਨੇ, ਆਹ ਵੀ ਬਣੀਆਂ ਹੋਈਆਂ ਸਾਰੀਆਂ। ਇਹ ਇੱਥੋਂ ਦੀ ਚੜ੍ਹ ਕੇ ਜਾਂਦੇ ਆ ਤੇ ਤੁਰ ਕੇ ਜਾਂਦੇ ਆ ਕਲਾੜ ਤੱਕ, ਉੱਧਰੋਂ ਤੁਰ ਕੇ ਆਉਂਦੇ ਆ, ਕਿਉਂਕਿ ਨਾ ਤਾਂ ਇਸ ਪਿੰਡ ਨੂੰ ਕੋਈ ਬੱਸ ਆਉਂਦੀ ਹੈ, ਨਾ ਕੋਈ ਇੱਥੇ ਹੋਰ ਜੀਪ ਕਾਰ ਆਉਂਦੀ ਆ। ਬਸ ਆਹ ਪਗਡੰਡੀਆਂ ਹੀ ਬਣੀਆਂ ਹੋਈਆਂ ਨੇ, ਪੈਦਲ ਰਾਹ ਨੇ। ਤੇ ਆਹ ਥੱਲੇ ਖੇਤ ਆ ਇਹਨਾਂ ਦੇ, ਜਮਾਂ ਦਰਿਆ ਦੇ ਕੰਢੇ ਤੇ। ਇਹਦੇ 'ਚ ਇਹਨਾਂ ਨੇ ਜਮੀ ਜੀ ਬੀਜੀ ਬੈਠੇ ਆ ਇਹ, ਨਾ ਤਾਂ ਇਹ ਕਣਕ ਆ, ਨਾ ਇਹ ਜੌਂ ਆ, ਹੋਰ ਹੀ ਕੁਛ ਆ। ਪੁੱਛਦੇ ਆ ਬਾਕੀ ਆਪਾਂ ਪਿੰਡ 'ਚ ਜਾਂਦੇ ਆ, ਉਹ ਦੱਸਣਗੇ ਆਪਾਂ ਨੂੰ ਕੀ ਹਿਸਾਬ ਕਿਤਾਬ ਆ। ਪਾਂਗੀ ਵੈਲੀ ਦਾ ਪਿੰਡ ਆ ਇਹ। ਸਾਹਮਣੇ ਆਪਣੇ ਮੋਟਰਸਾਈਕਲ ਖੜੇ ਆ, ਇੱਥੇ ਆਪਾਂ ਰਾਤ ਰਹੇ ਸੀਗੇ। ਸਮਾਨ ਸਾਰਾ ਬੰਨ ਲਿਆ?
ਹਾਂ, ਬੰਨ੍ਹਣੇ ਵਾਲਾ ਰਹਿ ਗਿਆ।
ਆਪਾਂ ਸਮਾਨ ਬੰਨੀ ਜਾਂਦੇ ਆ, ਇੱਥੋਂ ਤੁਰਦੇ ਆ ਗਾਂਹ ਨੂੰ। ਤੇ ਆ ਰੋਟੀ ਪਈ ਆ, ਬਾਈ ਸਵੇਰੇ ਲੈ ਕੇ ਆਇਆ ਸੀ, ਦਹੀਂ ਦੇ ਨਾਲ ਪਰੌਠੇ ਲੈ ਕੇ ਆਇਆ ਸੀਗਾ, ਚਟਣੀ ਵਾਲੇ ਪਰੌਠੇ। ਤੇ ਜਿਹੜਾ ਵੀ ਕੂੜਾ ਕਰਕਟ ਕੋਈ ਆਪਣੇ ਤੋਂ ਖਿਲਰਿਆ ਸੀਗਾ, ਉਹ ਆਦਾ ਸਾਰਾ ਇੱਥੇ ਭੋਗ ਪਾਤਾ। ਮਚਾ ਕੇ ਸਾਰੀ ਸਫਾਈ ਕਰਕੇ ਫਿਰ ਤੁਰਾਂਗੇ। ਜਾਣ ਤੋਂ ਪਹਿਲਾਂ ਪਿੰਡ ਦੇਖਾਂਗੇ ਆਪਾਂ, ਫਿਰ ਜਾਵਾਂਗੇ। ਡੱਬਾ ਚੱਕ ਲਾ ਤੇ ਐਂ ਕਰੋ ਬਾਪੂ ਤੇ ਡੋਲੂ ਵੀ ਚੱਕ ਲਓ। ਆ ਸਮਾਨ ਸਾਰਾ ਬੰਨਤਾ ਆਪਾਂ, ਹੁਣ ਚੱਲਦੇ ਆਂ ਪਿੰਡ ਵੱਲ। ਬੂਟ ਕੱਲ ਮੇਰੇ ਵੀ ਭਿੱਜ ਗਏ ਸੀਗੇ, ਆਕਾਸ਼ ਦੇ ਵੀ ਭਿੱਜ ਗਏ ਸੀ, ਬੂਟ ਸੁੱਕਣੇ ਪਾਏ ਵੇ ਆ। ਉਹ ਪਏ ਕਮਲ ਦੇ ਪਹਿਲੇ ਪਾਸੇ। ਆ ਜਾਓ ਬਾਈ। ਕੈਮਰੇ ਤੁਹਾਡੇ ਚੱਕ ਲਏ ਤੁਸੀਂ ਆਪਦੇ ਦੋਵਾਂ ਨੇ? ਆਹ ਲੱਗੀ ਹੋਈ ਆ ਇੱਥੇ ਰੁੱਖ ਤੇ ਗਿੱਦੜ ਪੀੜੀ, ਕੋਲੋਂ ਦੇਖੀਏ ਸਵਾਰ ਕੇ ਆਪਾਂ। ਗਿੱਦੜ ਪੀੜੀ, ਆਏ ਰੱਬਾ, ਹੁੰਦੀ ਤਾਂ ਖੁੰਬ ਦੀ ਨਸਲ ਹੀ ਆ ਇਹ ਯਾਰ ਨਾ।
ਹਾਂ, ਪਹਿਲੇ ਦਰਖਤ ਚੋਂ ਨਿਕਲਦੀ ਆ।
ਲੱਕੜ ਦੀ ਹੁੰਦੀ ਪੋਲੀ ਜੀ।
ਇਹ ਤਾਂ ਪੀਲੀਆ ਬਹੁਤ ਪੈਦਾ ਹੁੰਦੀ ਹੈ।
ਹਾਂ, ਦਰਖਤ ਤੋਂ ਹੀ ਪੈਦਾ ਹੁੰਦਾ ਇਹ।
ਅੰਡਜ ਜੇਰਜ ਉਤਭੁਜ ਸੇਤਜ। ਇੱਧਰ ਵੀ ਗੱਡੀ ਵੱਡੀ ਲੱਗੀ ਪਈ ਆ ਇਹ।
ਕਿਹਦੇ?
ਸਾਡਾ ਫੋਟੋਗ੍ਰਾਫਰ ਕਮਲ।
ਹਾਂਜੀ।
ਤੇਰਾ ਰੰਗ ਛਾਂ ਰੰਗਾ ਕਿ ਛਾਂ ਦਾ ਰੰਗ ਤੇਰੇ ਰੰਗ ਵਰਗਾ?
ਹਾਂ, ਮੈਂ ਨੈਚੁਰਲ ਆ।
ਨੈਚੁਰਲ ਆ ਤੁਸੀਂ। ਖੱਚਰਾਂ, ਸਾਰਾ ਢੋਆ ਢੋਆਈ ਦਾ ਕੰਮ ਇਹਨਾਂ ਖੱਚਰਾਂ ਨਾਲ ਹੀ ਕਰਦੇ ਆ ਇਹ। ਇਹੀ ਇਹਨਾਂ ਦੇ ਟਰੈਕਟਰ ਆ, ਇਹੀ ਟਰੱਕ ਆ। ਇਹ ਘਰ ਬਣਾਈ ਜਾਂਦੇ ਆ ਨਵਾਂ, ਲੱਕੜ ਦਾ ਪੋਰਸ਼ਨ ਆ ਉੱਪਰਲਾ ਸਾਰਾ। ਰਾਤ ਆਪਾਂ ਇੱਥੇ ਰੋਟੀ ਲੈਣ ਆਏ ਸੀ। नमस्ते माता जी,
कहाँ से आप?
हम पंजाब से हैं जी, घूम रहे हैं, आपका गांव देखने आए हैं। हाँ जी, आपके यहाँ चाय वगैरह मिलती है कहीं पीने वाली?
तो नहीं बैठो, मैं बनाती
बनाते होंगे आप, शुक्रिया। कहाँ से है रास्ता? हम आपका घर देख लें अंदर आके?
देख लो, देख लो।
ठीक है जी। क्या?
और रोड रोड से आएंगे ना।
हाँ, अभी वापस जाएंगे हम।
हाँ।
ਆ ਸਾਹਮਣੇ ਜਿਹੜੀ ਬਰਫ਼ ਦਿਸੀ ਜਾਂਦੀ ਚੋਟੀਆਂ ਦੇ ਇਧਰਲੇ ਪਾਸੇ ਆ sachpass। ਆਪਾਂ ਸੱਚ ਕਹਿੰਦੇ ਆ, ਸੱਚ ਕਹਿੰਦੇ ਆ ਨਾ।
ਸਾਚ ਹੀ ਆ।
मतलब पानी दो थोड़ा पीने के लिए ठंडा, और चाय पिला दो तो मेहरबानी। ਆਕਾਸ਼, ਆਪਣੇ ਫੇਸਬੁੱਕ ਤੇ ਲੱਗੇ ਪਏ ਲੋਕ ਵੀ ਐਂ ਕਰ ਦਿਆਂਗੇ ਫਲਾਨੇ ਹਿਮਾਚਲ ਦੇ ਮਾੜੇ ਧੌਂਕੇ ਬੰਦੇ ਵੇਖੇ ਕਿਤੇ ਕਿੰਨੇ ਚੰਗੇ ਮਿਲੇ ਆਪਾਂ ਨੂੰ।
ਬਿਲਕੁਲ ਦੇਖ ਰਹੇ ਹਾਂ, ਮੈਂ ਪੋਸਟ ਵੀ ਪਾਈ ਆ ਸਪੈਸ਼ਲੀ।
ਫੇਰ ਫੇਸਬੁੱਕ ਦਾ ਹੋਰ ਹੀ ਰੌਲਾ ਰੱਪਾ ਹੁੰਦਾ ਯਾਰ। ਚਲੋ ਮੁੰਡਿਓ ਆਜੋ, ਘਰੇ ਆਜੋ। ਤਾਂ ਮਾਤਾ ਜੀ ਨਾਲ ਆਪਣੀ ਜਾਣ ਪਛਾਣ ਹੋ ਗਈ ਆ। ਘਰ ਆ, ਵਾਹ ਓਏ, ਲੱਕੜ ਦਾ ਘਰ। मतलब ये पूरा मकान लकड़ी का है?
हाँ जी।
ये दीवारें ये सीमेंट की, बाकी सब लकड़ी है।
ये तो सीमेंट। बैठो।
ਥੱਲੜਾ ਫਲੋਰ ਵੀ ਲੱਕੜੀ ਦਾ ਹੈ। ਇਹ ਵੀ ਸਾਰਾ ਲੱਕੜ ਲੱਗੀ ਹੋਈ ਆ। ਇਹ ਪੌੜੀਆਂ ਲਾ ਕੇ ਥੱਲੜਾ ਫਲੋਰ ਆ ਗਿਆ ਜਮਾ ਗਰਾਊਂਡ ਫਲੋਰ। ਆਪਾਂ ਮਤਲਬ ਹੁਣ ਫਸਟ ਫਲੋਰ ਤੇ ਫਿਰਦੇ ਆ। ਹੈ ਆਟਾ ਪੀਂਹਦੇ ਆ ਇਹਦੀ ਰੋਟੀ ਬਣਾਉਂਦੇ ਆ ਇਹ। ਕਣਕ ਵੀ ਕਿੰਨੀ ਬਰੀਕ
ਫੋਟੋ ਕਰੀ ਕੋਈ ਨਾ।
ਜੀ, ਦੇਸੀ ਕਣਕ ਹੈ ਇਹਨਾਂ ਦੀ ਇੱਥੇ ਬੀਜ ਦੀ ਜਿਹੜੀ ਇੱਥੇ ਹੁੰਦੀ, ਇਹਦਾ ਦਾਣਾ ਬਹੁਤ ਬਰੀਕ ਆ। ਧੁੱਪੇ ਵੇਖੀ ਕਰਕੇ। ਤੇ ਆਹ ਚੱਕੀ ਇਹਨਾਂ ਦੀ, ਇੱਥੇ ਹੀ ਆਟਾ ਪੀਂਹਦੇ ਆ ਇਹ। ਆਹ ਸਾਹਮਣੇ ਸਬਜ਼ੀਆਂ ਬੀਜੀਆਂ ਹੋਈਆਂ ਗਮਲਿਆਂ 'ਚ।
ਉਹ ਨਹੀਂ ਪਤਾ ਕੀ ਹੈ, ਮੈਂ ਮੇਰੀ
माता जी, सेब के पेड़ हैं ਸਾਰੇ, ਸੇਬ ਹੀ ਹੈ ਹਨਾ ਦੂਰ ਤੱਕ। शुक्रिया जी आपका। ਇਹ ਰੇਹੜੀ ਲੱਗੀ ਹੋਈ ਆ ਤੇ ਖਾਣਾ ਥੱਲੇ ਬੈਠ ਕੇ ਖਾਂਦੇ ਹੋ ਜੀ? ਸਾਰਾ ਪਰਿਵਾਰ ਇੱਥੇ ਬਹਿ ਕੇ ਖਾਂਦਾ। ਇੱਧਰ ਬੁਖਾਰੀ ਬਣੀ ਹੋਈ ਹੈ ਛੋਟੀ ਜਿਹੀ। ਬੁਖਾਰੀ ਹੈ ਨਾ ਜੀ? नमस्ते जी, कैसे भाई जी, ठीक ठाक? हम आपका घर देख रहे थे। ਇੱਧਰ ਰਸੋਈ ਆ, ਭਾਂਡੇ ਵੀ ਸਟੀਲ ਦੇ ਰੱਖੀ ਬੈਠੇ ਸਾਰੇ।
ਕੀ? ਕੀ?
ਬੂਟੀ।
ਕਿਆ ਨਹੀਂ?
ਜਾਂ ਘੋੜੇ ਸਮਾਨ ਖੋਂਦਾ ਪਤਾ।
ਕਿਸ?
ਘੋੜੇ ਉਹਨਾਂ ਲਾ ਛਾ।
वो सामने वाली खिड़की में एक चांद का टुकड़ा रहता है। ਹੁਣ ਚਾਹ ਆ ਗਈ ਆਪਣੇ ਵਾਸਤੇ ਬਈ। ਮਾਤਾ ਨੇ ਆਪਾਂ ਨੂੰ ਚਾਹ ਲਿਆਤੀ ਭਰ ਕੇ ਕੱਪ, ਤਿੰਨ ਕੱਪ। ਚਾਹ ਬਹੁਤ ਸਵਾਦ ਆ ਨਾ, ਵਧੀਆ ਬਣਾਈ ਆ, ਕਿਸ ਤਰ੍ਹਾਂ ਦੀ ਹੋ ਗਈ। ਜੀਓ ਦਾ ਨੰਬਰ। ਹਾਂ, ਆ ਚੱਕੀ ਸਮਾਨ। ਓਏ ਕਾਸ਼, ਸ਼ਰਾਬ ਕੱਢੀ ਜਾਂਦੇ, ਚੱਲ ਉਹਨਾਂ ਕੋਲ ਚੱਲੀਏ ਆਪਾਂ। ਹਾਂ, ਚੱਲੀਏ, ਆ ਜਾਓ ਜੀ।
ਕਿਹੜਾ ਕਰਾਂ ਬਾਈ? ਠੀਕ ਹੈ, 398 ਕਰ।
ਹਾਂ ਹਾਂ, ਕਰ ਦਿਓ। ठीक है माता जी, धन्यवाद आपका, शुक्रिया भाई जी। ਪਸ਼ੂਆਂ ਵਾਲਾ। ਆ ਇੱਥੇ ਇਹ ਸ਼ਰਾਬ ਕੱਢੀ ਜਾਂਦੇ ਆ, ਇੱਧਰ ਆਈ ਜਾਂਦੀ ਆ। ਇਹ ਆਪਣੇ ਭੱਠੀ ਹੋਰ ਹਿਸਾਬ ਦੀ ਲਾਉਂਦੇ ਆ, ਇੱਥੇ ਇਹਨਾਂ ਨੇ ਪੱਥਰ ਰੱਖਿਆ ਹੋਇਆ ਉੱਤੇ। ਆਹ ਪਾਣੀ ਵਾਲਾ ਪ੍ਰੋਸੈਸ ਤਾਂ ਆਪਣੇ ਪੰਜਾਬ ਵਾਲਾ ਹੀ ਆ। ਮਾਤਾ ਨੇ ਰੂੰ ਲਾ ਕੇ ਰੱਖਤੀ ਅੱਗੇ, ਹੁਣ ਧਾਰ ਸਹੀ ਪੈਂਦੀ ਆ। ਅੱਗੇ ਪਿਛਾਂਹ ਡਿੱਗਣ ਲੱਗ ਪਈ ਸੀਗੀ ਦਾਰੂ ਤੇ ਪੈਂਦੀ ਆ ਨਾ ਬਿੱਲੀ ਦੀ ਪੂਛ ਵਰਗੀ ਧਾਰ।
ਆ ਸਾਹਮਣੇ ਜਿਹੜੇ ਬੂਟੇ ਲੱਗੇ ਹੋਏ ਆ, ਇਹਨਾਂ ਦਾ ਫਰੂਟ ਆ, ਇਹ ਫਲ ਆ, ਤਲਹਾਂਜੀ ਬੋਲਦੇ ਆ ਇਹਨੂੰ। ਇਹ ਬਹੁਤ ਸਵਾਦ ਹੁੰਦੀ ਹੈ ਖਾਣ 'ਚ। ਤੋੜੀਆਂ ਆਕਾਸ਼ ਓਏ?
ये जे पक्का हुआ है ना।
ਏਡੇ ਏਡੇ ਕੁ ਹੁੰਦੇ ਲਾਲ ਆ, ਪੱਕੇ ਹੋਏ ਆ ਜਿਹੜੇ। ਆ ਕਾਲਾ ਜਿਵੇਂ ਆ ਰਿਹਾ ਆਕਾਸ਼, ਆ ਪੱਕਾ, ਆ ਵੀ ਕਾਲਾ ਹੋ ਗਿਆ।
हाँ,
ਹਾਂ।
ये पक्का ये है ना।
ਮਾਤਾ ਜੀ ਹੋਰੀ ਉਹ ਬੈਠੇ ਉਧਰ। भाई जी, आपका नाम क्या है? ये तो सेब के पेड़ है ना, वो सामने क्या अखरोट है? अखरोट ही है ना? नीचे सब अखरोट है। ਠਾਂਗੀ। ਇਹ ਸਾਰੇ ਘਰਾਂ ਦੇ ਵਿੱਚ ਜਿਹੜੀ ਲੱਕੜ ਲੱਗੀ ਹੋਈ ਹੈ, ਦਿਓਦਾਰ ਦੀ ਲੱਕੜ ਆ। ਉੱਤੇ ਇਹਨਾਂ ਨੇ ਛੱਤਾਂ ਜਿਹੀਆਂ ਪਾਈਆਂ ਹੋਈਆਂ ਨੇ ਆਹ ਟੀਨ ਦੀਆਂ, ਉਹਦੇ ਥੱਲੇ ਸਾਰੀਆਂ ਲੱਕੜਾਂ ਲੱਗੀਆਂ ਹੋਈਆਂ ਨੇ। ਇਹ ਸੀਮੈਂਟ ਦੀਆਂ ਕੰਧਾਂ ਨੇ ਜਿਹੜੀਆਂ ਵਿੱਚ ਵਿੱਚ ਬੁਰਜੀਆਂ ਲੱਗੀਆਂ ਹੋਈਆਂ, ਸੀਮੈਂਟ ਤੇ ਇੱਟਾਂ ਨੇ, ਉਸ ਤੋਂ ਬਾਅਦ ਫਿਰ ਲੱਕੜਾਂ ਲੱਗੀਆਂ ਹੋਈਆਂ ਨੇ। ਇਹ ਬਰਫ਼ 'ਚ ਵੀ ਬਹੁਤ ਨਿੱਘੇ ਰਹਿੰਦੇ ਆ ਘਰ ਤੇ ਗਰਮੀ 'ਚ ਠੰਡੇ ਰਹਿੰਦੇ ਆ। ਇਹ ਖਾਸੀਅਤ ਹੈ ਇਹਨਾਂ ਦੀ। ਇਹ ਪਿੰਡ ਦੀ ਪੰਚਾਇਤ ਨੇ ਬਣਾਇਆ ਹੋਇਆ ਪੱਕਾ ਨਹਾਉਣ ਵਾਸਤੇ ਇਹਨਾਂ ਦੇ। ਇੱਥੇ ਤੁਸੀਂ ਨਹਾ ਸਕਦੇ ਹੋ ਤੇ ਬਾਈ ਨਹਾ ਕੇ ਹਟਿਆ। ਤੇ ਇੱਧਰ ਕੱਪੜੇ ਧੋ ਸਕਦੇ ਹੋ ਇੱਥੇ ਤੁਸੀਂ। ਇਹ ਕੱਪੜੇ ਧੋਣ ਵਾਲੀ ਜਗ੍ਹਾ ਬਣੀ ਹੋਈ ਸਾਰੀ। ਆਪਾਂ ਵੀ ਨਹਾਉਣੇ ਆ ਇੱਥੇ। ਤੇ ਇਹ ਵੀ ਆਪਣੇ ਵਾਂਗੂ ਆਟਾ ਗੁੰਨ ਕੇ ਰੱਖੀ ਬੈਠੇ ਆ। ਮਿੱਟੀ ਹੈ ਤਾਂ ਨਾ। ਆਪਾਂ ਵੀ ਇਹਨਾਂ ਤੋਂ ਲੈ ਲਈਏ ਦਾਰੂ ਬਈ, ਜਿਹੜੇ ਕਿਹੋ ਜਿਹਾ ਟੇਸਟ ਆ। ਪਾਣੀ ਬਹੁਤ ਠੰਡਾ ਕਰਾ, ਫਰਿੱਜ 'ਚ ਰੱਖਦੇ ਆ ਇਹਨੂੰ। ਇਹਨੂੰ ਇਹ ਆਪਦੀ ਲੋਕਲ ਭਾਸ਼ਾ 'ਚ ਪਾਤਰ ਬੋਲਦੇ ਆ। ਪਾਤਰ ਹੀ ਹੈ ਨਾ ਇਹ? ਪਾਤਰ ਨਹੀਂ ਭੁੱਲ ਜਾਏਗਾ ਤਾਂ ਸੁਰਜੀਤ ਪਾਤਰ ਦੇ ਨਾਲ ਯਾਦ ਆ ਜਾਇਆ ਕਰੂ।
होगा तो खाने के लिए कुछ दे देंगे।
ਇਹ ਪਾਈ ਹੋਈ ਹੈ ਇਹਨਾਂ ਨੇ ਡਰਮ ਦੇ ਵਿੱਚ ਕਣਕ, ਦਾਰੂ ਆ ਵਿੱਚ ਕਣਕ ਪਈ ਆ ਸਾਰੀ ਗੁਲੀ ਹੋਈ।
खा भी सकते हैं।
ਖਾ ਵੀ ਸਕਦੇ ਆ, ਠੀਕ ਹੈ। ਪਾਈ ਇਹਨਾਂ ਨੇ ਡਰੰਮ 'ਚ ਸੀਗੀ ਤੇ ਕੱਢੀ ਉਹ ਪਤੀਲੇ 'ਚ ਜਾਂਦੇ ਆ। ਇਹਨਾਂ ਦਾ ਦਾਰੂ ਪਾਉਣ ਦਾ ਪ੍ਰੋਸੈਸ ਆਪਣੇ ਨਾਲੋਂ ਜਮਾਂ ਹੀ ਅਲੱਗ ਆ। ਦਾਰੂ ਬਣਾਉਣ ਲਈ ਪਹਿਲਾਂ ਇਹ ਜੌਂ ਦਾ ਆਟਾ ਪੀਸਦੇ ਆ, ਆਟਾ ਪੀਸ ਕੇ ਉਹਦੇ ਗੋਲੇ ਜਿਹੇ ਬਣਾ ਲੈਂਦੇ ਆ। ਫਿਰ ਇੱਥੋਂ ਕੋਈ ਲੋਕਲ ਜਿਹੜੀਆਂ ਜੜੀ ਬੂਟੀਆਂ ਹੈਗੀਆਂ, ਫਿਰ ਉਹ ਪਾਉਂਦੇ ਵਿੱਚ ਉਹਦੇ, ਉਹ ਰਲਾਉਂਦੇ ਆ। ਉਹਨੂੰ ਰਲਾ ਕੇ ਫਿਰ ਪਰਾਲੀ ਦੇ ਥੱਲੇ ਨੱਪਦੇ ਆ ਉਹਨੂੰ 15-20 ਦਿਨ ਗੋਲਿਆਂ ਨੂੰ, ਜਿਹੜੇ ਜੌਂ ਦਾ ਆਟਾ ਪੀਸਿਆ ਹੁੰਦਾ ਉਹਦੇ ਬਣਾਏ ਹੁੰਦੇ ਆ। ਫਿਰ ਕਣਕ ਉਬਾਲਦੇ ਆ, ਕਣਕ ਉਬਾਲ ਕੇ ਜਿਹੜੇ ਉਹ ਨੱਪੇ ਹੁੰਦੇ ਆ ਜੌਂ ਦੇ ਆਟੇ ਦੇ ਗੋਲੇ, ਫਿਰ ਉਹ ਕਣਕ 'ਚ ਰਲਾਉਂਦੇ ਆ। ਰਲਾਉਣ ਤੋਂ ਬਾਅਦ ਫਿਰ ਉਹ ਡਰੰਮ 'ਚ ਪਾਉਂਦੇ ਆ, ਫਿਰ 15-20 ਦਿਨ ਡਰੰਮ 'ਚ ਰੱਖਦੇ ਆ, ਉਸ ਤੋਂ ਬਾਅਦ ਕੱਢਦੇ ਆ। ਪਹਿਲਾ ਪੂਰ ਨਿਕਲ ਗਿਆ ਇਹਨਾਂ ਦਾ, ਇਕੱਲੀ ਲਾਹਣ ਰਹਿ ਗਈ ਹੁਣ ਇਹਦੇ 'ਚ। ਦਾਰੂ ਕੱਢ ਲਈ ਇਹਨਾਂ ਨੇ, ਹੁਣ ਇਹਨੂੰ ਡੋਲ੍ਹ ਕੇ ਖਾਲੀ ਕਰਕੇ ਫਿਰ ਜਿਹੜੀ ਕਣਕ ਰਹਿੰਦੀ ਉਹ ਦੁਬਾਰੇ ਪਾਉਣਗੇ। ਇਹ ਕਣਕ ਹੀ ਆ ਸਾਰੀ ਇਹਦੇ 'ਚ।
अच्छा, घूमने के लिए आए थे आप इधर ना?
ਹਾਂਜੀ।
अरे बिल्कुल बेफिक्र रहिए।
ਹਾਂ, ਫੋਟੋ ਭੇਜ ਦੀ ਬਾਈ ਇਹਦੀ। ਠੀਕ ਹੈ। ਇਹਨਾਂ ਦਾ ਸੀ ਡੋਲੂ ਯਾਰ। हाँ।
हमारे यहाँ होते हैं बहुत ज्यादा ये छिपकली, सांप इतने निकलते हैं।
ये होते हैं।
ये छिपकली तो नहीं है ना?
छिपकली है यार।
तो
ये छिपकली का बड़ा बढ़िया लगता है।
मारते इसमें।
ਦੁਪਹਿਰ ਦੇ 12 ਵੱਜ ਗਏ ਆ। ਹੁਣ ਇਹ ਕਹਿੰਦੇ ਅਸੀਂ ਤੁਹਾਨੂੰ ਰੋਟੀ ਖਵਾਉਣੇ ਆ, ਤੁਸੀਂ ਭੁੱਖੇ ਹੋਵੋਗੇ, ਕੁਛ ਨਾ ਕੁਛ ਖਾ ਲਓ। ਹਾਂਜੀ ਹਾਂਜੀ। ਨਮਸਤੇ ਜੀ। ਹੈਲੋ।
हेलो, नमस्ते करो, आ जाओ।
नमस्ते जी।
आ जाओ इधर, आ जाओ।
क्या नाम है आपका? हाँ, घर का क्या नाम है आपका?
मेरा नाम
घर का, घर का।
घर कहाँ है?
सचू है।
सचू।
हाँ, इधर तो मैं बोल नानू के घर में आया, मेरे नानू की रिटायरमेंट है बोल, इसलिए आया इधर में।
अच्छा, सरचू।
इसलिए आया हूँ।
मेरे नानू की रिटायरमेंट है बोल।
सरचू से बोल रहा है?
हाँ जी,
आप
अच्छा, वो लेह वाली साइड जाता है जो।
हाँ।
सरचू से हैं आप?
सेचू इस साइड है, इस साइड।
हाँ, वो।
जो शाह से आए ना आप, जो रोड है
हाँ जी।
हाँ जी, हाँ जी, वही बारह लाचला वाला ना।
एक उधर जाती है पक्का रोड। हाँ, इस साइड।
हाँ हाँ, ठीक है, जो लेह के रास्ते पे आता है।
हाँ, लेह वाले रास्ते पे।
हाँ, वहां से जाता है, एक किला के लिए आता है ना एक रास्ता, एक
हाँ, ठीक ठीक।
हाँ जी, हाँ जी।
उधर से जाता है।
ਉਹ ਸੱਦਣ ਗਿਆ ਬੇਲੀ ਨੂੰ ਆਪਦੇ ਨੂੰ ਹੁਣ। ਅਸ਼ਵੀ ਨੂੰ ਸੱਦਣ ਗਿਆ ਬੇਲੀ ਨੂੰ ਆਪਦੇ ਨੂੰ।
ਮੇਰੀ ਨਹੀਂ ਫੋਟੋ ਸੋਹਣੀ ਹੈਗੀ ਬਸ, ਬਾਕੀ ਸੋਹਣੀ ਹੈ।
ਤਾਂ ਤੂੰ ਨਾ ਆਪਣੇ ਨਾਲ ਇੱਕ ਫੋਟੋਗ੍ਰਾਫਰ ਹੋਰ ਲਿਆ ਕਰ।
ਸਹੀ ਗੱਲ।
ਹਾਂ,
ਤੂੰ ਰਾਤ ਨੂੰ ਦਿਸਦਾ ਤਾਂ ਹੈ ਨਹੀਂ, ਫੋਟੋ ਕਿੱਥੋਂ ਆ ਗਈ ਤੇਰੀ ਨੇਰੇ ਰੰਗਾ।
ਗੱਡੀਆਂ ਲਾਈਟਾਂ ਚੱਕਣ ਵਾਸਤੇ ਬਸ।
ਇੱਕ ਦਾੜੀ ਐਡੀ।
हाँ जी, खाना बना रही है मम्मी? आपके दोस्त को लेकर आओ, ले आओ दोस्त को,
का?
ਅਸ਼ਵੀ ਕੋ।
अश्वी को लेके आओ।
ਅਸਲੀ ਵੀ ਲੈ ਕੇ ਆਓ।
यशवी है, यशवी।
ਯਸ਼ਵੀ, ਯਸ਼ਵੀ,
यशवी।
हाँ।
YASHVI।
दीदी है आपकी?
हाँ, दीदी नहीं, यशवी।
हाँ, दीदी है, दीदी यशवी,
दीदी है।
ਦੀਦੀ
यशवी दीदी है मेरी छोटी बहन।
ਆ ਜਾ, ਆ ਜਾ। ਛੋਟੀ ਭੈਣ ਆ ਤੇਰੀ।
हाँ।
ਆ ਜਾ। ਹਾਂਜੀ।
ਲਓ ਜੀ, ਚੌਲ ਤੇ ਮੈਂ ਦੋ ਹੀ ਬਹੁਤ ਹੋਣਗੇ ਯਾਰ, ਹਨਾ?
ਬਹੁਤ ਹੋਣਾ।
दो ही बहुत है दीदी, दो ही बहुत है, हम दो में ही खा लेंगे, बहुत है दो।
हाँ जी, खा लो
नहीं बहुत है
ਨਹੀਂ, ਬਹੁਤ
खा लो खा लो, ये
दीदी, बहुत है।
ਹੈ ਜੀ, ਜ਼ਿਆਦਾ ਨਹੀਂ ਖਾਣਾ।
घी देसी घी बांगी का।
ਠੀਕ ਹੈ।
अरे यशवी,
ਮੈਂ ਤਾਂ
यशवी,
ਇੰਨੇ ਨੇ ਖਾਧੇ ਨਹੀਂ ਜਾਣੇ, ਜਿਹੜਾ ਧੱਕਾ ਹੀ ਹੋ ਗਿਆ।
ਖਾ ਲਾ ਫਿਰ, ਨਹੀਂ ਖਾ ਲਾ, ਭੁੱਖ ਲੱਗੀ ਆ।
ਖਾ ਲਾਂਗੇ।
ਖਾਧਾ ਜਾਊਗਾ।
ਖਾਧਾ ਜਾਊਗਾ।
ਦਾਲ ਮੂੰਗੀ ਦੀ ਤੇ ਨਾਲ ਚੌਲ ਤੇ ਆਹ ਘਿਓ ਦੇਸੀ।
ਮੈਂ ਤਾਂ ਖਾ ਲਿਆ।
ਟ੍ਰੇਨ ਤੇ ਤਾਂ ਮੈਂ ਕਈ ਵਾਰੀ ਆ ਗਿਆ, ਚਾਰ ਪੰਜ ਵਾਰੀ ਆ ਗਿਆ ਸ਼ਿਮਲੇ ਤਾਂ ਮੈਂ ਉਦੋਂ ਨਾਰਮਲ।
ਕੋਈ ਨਹੀਂ,
मक्खी का कोई बात नहीं जी, कोई ज़्यादा नहीं।
चपाती भी खाते रहो। गर्मी।
ਕੰਮ ਬਾਹਲਾ ਵਧ ਗਿਆ ਕੁੱਤਿਆ ਵਿਕਾਸ।
मैंने अभी टोपी खाई थी।
ਕੋਈ ਗੱਲ ਨਹੀਂ ਬਾਈ।
मैंने अभी टोपी खाई थी भी।
ਬਾਈ ਸਤਿ ਸ਼੍ਰੀ ਅਕਾਲ। ਵਧੀਆ ਬਾਈ।
himachalpardesh ਦੇ ਆਪਾਂ ਪੁੰਤੀ ਪਿੰਡ 'ਚ ਬੈਠੇ ਆ। ਇਹ ਨੂੰ ਰੋਟੀ ਖਵਾਈ ਜਾਂਦੇ ਆ ਵਧੀਆ। ਆਹ ਇਹਨਾਂ ਨੇ ਆਪਾਂ ਨੂੰ ਦਿੱਤੀ ਲੱਸੀ, ਪਾਣੀ, ਦਹੀਂ, ਇਹਨਾਂ ਚੌਲ, ਦਾਲ, ਚਪਾਤੀਆਂ। ਜਮੇ ਰਿਮੋਟ ਜਿਹਾ ਪਿੰਡ ਆ ਤੇ ਬੜੇ ਪਿਆਰੇ ਲੋਕ ਆ ਇੱਥੋਂ ਦੇ।
और फुलके ले लो,
ਨਾ ਦੀਦੀ, ਬਹੁਤ ਹੈ, ਬਸ ਬਹੁਤ ਹੈ, ਬਹੁਤ ਬਹੁਤ।
खा लो।
पंजाब जाना है हमारे साथ?
ਨਹੀਂ ਨਹੀਂ ਜੀ।
पंजाब चले? पंजाब।
हाँ, जाना पंजाब।
पंजाब जाना।
हाँ, नीचे रख।
<laughs> चलो पंजाब चलते हैं।
ठीक है ठीक है, आऊंगा बोल पंजाब।
ठीक है, मैं आऊंगा पंजाब।
जब बड़ा हो जाऊंगा तब आऊंगा बोल।
ਚੰਡੀਗੜ੍ਹ ਆਓਗੇ ਆਪ ਤਾਂ।
हाँ
जैसे मैं बड़ा हो जाऊँ फिर तब आता।
ठीक है, तो ठीक है माता जी, दीदी धन्यवाद आपका खाने के लिए।
ठीक है, जाओ आराम से।
Thank you. ਆਪਾਂ ਸਵੇਰੇ ਉਹ ਸਾਹਮਣੇ ਘਰੋਂ ਚਾਹ ਪੀਤੀ ਸੀਗੀ। ਇੱਥੇ ਬਣਿਆ ਹੋਇਆ ਪੁਰਾਣਾ ਘਰ ਇਹਨਾਂ ਦਾ ਪੂਰਾ, ਵਿੱਚ ਰੱਖਿਆ ਹੋਇਆ ਆਹ ਘਾਹ ਰੱਖੀ ਬੈਠੇ ਆ, ਸੁਕਾਈ ਜਾਂਦੇ ਆ ਪਸ਼ੂਆਂ ਵਾਸਤੇ। ਤੇ ਉਹ ਸਾਹਮਣੇ ਘਰੇ ਆਪਾਂ ਰੋਟੀ ਖਾਧੀ ਆ ਤੇ ਬਾਕੀ ਸਾਰਾ ਪਿੰਡ ਤਾਂ ਰਹਿ ਗਿਆ ਉੱਪਰਲੇ ਪਾਸੇ।
ਆਹ ਲੱਗੇ ਹੋਏ ਆ ਸੇਬ, ਸੇਬ ਲੱਗੇ ਹੋਏ ਸਾਰੇ ਬੂਟੇ ਨੂੰ। ਇੱਥੇ ਬੈਠੇ ਨੇ ਮਾਤਾ ਹੋਰੀ, ਨਾਲ ਬਾਈ ਹੋਰੀ ਆ।
ਸਾਲਾ ਮਰਾ ਮਰਦਾ।
अच्छे होते हैं।
ਬਹੁਤ ਸਵਾਦ ਚੀਜ਼ ਆ
ਹਮਰਦਾ।
ਇਹ। ਬੂਟੀ ਕੱਢੀ ਜਾਂਦੇ ਆ ਇੱਕ, ਜਿਵੇਂ ਆਪਣੇ ਸੌਂਫ ਹੁੰਦੀ ਉਵੇਂ ਆ, ਇੱਥੋਂ ਦੀ ਲੋਕਲ ਬੂਟੀ ਆ। क्या नाम था बोला था माता इसने आपका?
गुरु गुरु।
गुरु नो।
हाँ जी।
और ये क्या क्या काम आती है?
इसके जैसे पेट में दर्द हुई या गैस वगैरह हुई तो हर चीज के लिए अच्छा होता है।
इसकी चटनी भी बनती है, चाय भी हो जाती है।
चाय बनती है।
ये खेतों में होती है पूरे आपके यहाँ?
खेतों में ऐसे उधर तो ऐसे चुनार से आगे ना हेलुटान में, उधर तो ऐसे जंगलों में।
जंगलों में होती है।
ये तो हाथ से लगाया, इधर नहीं होता।
अच्छा, इधर होता नहीं है।
हाँ जी।
ठीक है जी।
गाना पड़ेगा भाई।
ਇਧਰ ਮਾਤਾ ਜੀ ਹੋਰੀ ਉਲਝੇ ਹੋਏ ਆ ਆਪਣੇ ਦਾਰੂ ਕੱਢਣ ਵਾਲੇ ਕੰਮ 'ਚ।
अच्छा, दारू के पीछे बहुत पड़ा है भाई।
आ गए बाबा जी, कैसे हो जी? आप नीचे चले गए थे,
बाजार किए थे।
कलाड़ चले गए थे आप ना?
हाँ जी, हाँ जी।
ਆ ਸਾਰਾ ਬੂਟਾ ਸੇਬਾਂ ਨਾਲ ਭਰਿਆ ਹੋਇਆ। ये अभी कितना समय लगेगा इसको पकने में?
ये अक्टूबर में होगा।
अक्टूबर में हो जाएगा।
ये लेट होता है बड़ा। पहाड़ी इलाके है ना भाई।
ਸਾਰਾ ਪਿੰਡ ਇੱਥੇ ਹੀ ਨਹਾਉਂਦਾ, ਇੱਥੇ ਪਾਣੀ ਭਰਦਾ। ਮਾਤਾ ਅੱਜ ਪੂਰੀ ਉਲਝੀ ਹੋਈ ਆ ਦਾਰੂ ਕੱਢਣ ਦੇ ਵਿੱਚ। ਦੁਪਹਿਰ ਦਾ 1 ਵੱਜ ਗਿਆ। ਹੁਣ ਆਪਾਂ ਇਸ ਪਿੰਡ ਤੋਂ ਅਲਵਿਦਾ ਲੈਣ ਲੱਗੇ ਹਾਂ। ਪਿੰਡ ਸੋਹਣਾ ਲੱਭ ਗਿਆ ਆਪਾਂ ਨੂੰ, ਬੰਦੇ ਵੀ ਬੜੇ ਰੂਹਦਾਰੀ ਵਾਲੇ ਆ ਤੇ ਹੁਣ ਇੱਥੇ ਆਉਂਦੇ ਰਵਾਂਗੇ। ਸਿਆਲ ਚ ਆਵਾਂਗੇ ਇੱਥੇ ਇੱਕ ਵਾਰੀ ਪੂਰੀ ਬਰਫ਼ 'ਚ। ਆਪਾਂ ਆਪਣੇ ਮੋਟਰਸਾਈਕਲ ਦੇ ਕੋਲੇ ਆ ਗਏ ਆ। ਆਹ ਘਰ ਜਾ ਨੀਵਾਂ ਸੀਗਾ, ਮੋਟਰਸਾਈਕਲ ਆਪਣੇ ਤਾਂ ਖੜੇ ਆ। ਨਵੇਂ ਰਾਹ ਉੱਤੋਂ ਦੀ ਆਏ ਆਪਾਂ ਵਹਿਣੇ ਆ। ਅੱਛਾ, ਇਹ ਤਾਂ ਰਹਿੰਦਾ ਨਹੀਂ ਲੱਗਦਾ ਕੋਈ ਵੀ, ਖਾਲੀ ਪਿਆ ਨਾ। ਆਹ ਸਾਹਮਣੇ ਜੌਂ ਬੀਜੇ ਹੋਏ ਆ। ਇਹਨਾਂ ਦੇ ਸਿੱਟੇ ਤੋਂ ਪਤਾ ਲੱਗਦਾ ਵੀ ਇਹ ਜੌਂ ਆ, ਪਰ ਇਹ ਥੋੜੇ ਜਿਹੇ ਹਰੇ ਆ ਹਜੇ ਤੱਕ। ਤੇ ਆਹ ਮਟਰ ਉੱਗਰੇ ਹੋਏ ਆ ਇੱਧਰ। ਓਏ ਕੋੜ ਕਰਲੇ ਜੇ ਕਿੰਨੇ ਇੱਥੇ ਯਾਰ ਹਨਾ?
ਉੱਪਰ ਚੱਲਣਾ।
ਬੰਦ ਪਿਆ ਘਰ ਯਾਰ। ਕੋੜ ਕਿਰਲੇ ਹੋਣਗੇ ਇਕੱਲੇ।
ਕੋਈ ਨਾ ਸੁਣਾ।
ਨਹੀਂ ਆ ਤਾਂ ਵੇਖੇ ਹੋਣੇ ਆਪਾਂ, ਏਡੀ ਤੇ ਕੀ ਗੱਲ ਆ ਫਿਰ। ਚੱਲ ਆਹੀ ਕੁਛ ਤਾਂ ਕਰਨਾ ਆ, ਕੁੱਤਾ ਕੂਟਨੇ ਆਏ ਆ। ਜਿੰਦਰਾ ਲੱਗਿਆ ਹੋਇਆ, ਖਾਲੀ ਪਿਆ ਘਰ, ਇੱਥੇ ਕੋਈ ਨਹੀਂ ਰਹਿੰਦਾ ਗਿਆ।
ਪੌੜੀ ਤੇ ਬੈਠ ਗਈ ਤੇ।
ਥੱਲਿਓਂ ਆਏ ਆ ਚੱਲ ਕੇ, ਪਿੰਡ ਤਾਂ ਇਹ ਬਹੁਤ ਉੱਚਾ ਰਹਿ ਗਿਆ ਤਾਂ ਇਦੋਂ ਤੇ ਕਿ ਆਪਾਂ ਥੱਲੇ ਚਾਰਾਂ ਘਰਾਂ 'ਚ ਗੇੜਾ ਕੱਢ ਕੇ ਮੁੜ ਆਏ ਆ। ਰੰਗ ਤਮਾਸ਼ਾ ਦੇਖ ਲਿਆ, ਹੁਣ ਚੱਲਦੇ ਆ ਆਪਾਂ ਇੱਥੋਂ। ਸਾਹਮਣੇ ਜਿਹੜੇ ਵੱਡੇ ਦਰਖਤ ਨੇ ਇਹ ਸਾਰੇ ਅਖਰੋਟ ਲੱਗੇ ਹੋਏ ਆ। ਆਹ ਬੂਟਾ ਅਖਰੋਟ ਦਾ, ਆਹ ਅਖਰੋਟ ਲੱਗੇ ਹੋਏ ਆ, ਅੱਜ ਤੱਕ ਕੱਚੇ ਆ, ਥੱਲੇ ਵੀ ਡਿੱਗੀ ਜਾਂਦੇ ਆ, ਹਵਾ ਨਾਲ ਡਿੱਗ ਪੈਂਦੇ ਜਾਂ ਜਿਹਨੂੰ ਕੋਈ ਮਾੜੀ ਮੋਟੀ ਕੋਈ ਕੀੜਾ ਜਾਂ ਕੋਈ ਸੁੰਡੀ ਪੈ ਜੇ, ਸਾਰੇ ਥੱਲੇ ਡਿੱਗ ਪੈਂਦੇ ਆ। ਆਪਾਂ ਹੁਣ ਤੁਰ ਪਏ ਆ ਇਸ ਪਿੰਡ ਤੋਂ, ਪੌਂਟੂ ਤੋਂ। ਆਉਣ ਵੇਲੇ ਕੱਲ੍ਹ ਆਏ ਸੀਗੇ, ਬੜੀ ਚੜ੍ਹਾਈ ਸੀ ਸਿੱਧੀ, ਤੇ ਹੁਣ ਉਤਰਾਈ ਹੋ ਗਈ ਉਹ ਜੀ। ਅਖਰੋਟਾਂ ਦੇ ਬੂਟੇ ਇਹ।